ਖਰੜ 'ਚ ਹੋਈ ਲਾਰੈਂਸ ਦੀ ਇੰਟਰਵਿਊ, ਸਭ ਦਾਅਵੇ, ਸਭ ਬਿਆਨ ਝੂਠੇ। ਪੰਜਾਬ ਪੁਲਿਸ 'ਚ ਕਿਹੜੀਆਂ ਨੇ ਕਾਲੀਆਂ ਭੇਡਾਂ? ਕੌਣ ਕਰਵਾ ਰਿਹਾ ਲਾਰੈਂਸ ਦੀਆਂ ਇੰਟਰਵਿਊਜ਼? ਚੌਦਾਂ ਅਗਸਤ ਦੋ ਹਜ਼ਾਰ ਤੇਈ, ਦਿਨ ਮੰਗਲਵਾਰ। ਇਸ ਦਿਨ ਇੱਕ ਇੰਟਰਵਿਊ ਆਈ ਸੀ ਜਿਸ ਨੇ ਸਿਆਸਤ 'ਚ ਤਰਥੱਲੀ ਮਚਾ ਕੇ ਰੱਖ ਦਿੱਤੀ, ਤੇ ਉਹ ਇੰਟਰਵਿਊ ਸੀ ਲਾਰੈਂਸ ਬਿਸ਼ਨੋਈ ਦੀ, ਉਹ ਵੀ ਜੇਲ੍ਹ ਦੇ ਅੰਦਰੋਂ, ਉਹ ਵੀ ਸੀਆਈਏ ਸਟਾਫ ਦੀ ਕਸਟਡੀ ਚੋਂ। ਜੀ ਹਾਂ, ਲਾਰੈਂਸ ਬਿਸ਼ਨੋਈ ਜੋ ਸਿੱਧੂ ਮੂਸੇਵਾਲਾ ਨੂੰ ਮਾਰ ਕੇ ਸੋਸ਼ਲ ਮੀਡੀਆ ਤੇ ਜ਼ਿੰਮੇਵਾਰੀ ਲੈਂਦਾ ਹੈ, ਜੋ ਸਲਮਾਨ ਖਾਨ ਨੂੰ ਮਾਰਨ ਦੀਆਂ ਸ਼ਰੇਆਮ ਧਮਕੀਆਂ ਦਿੰਦਾ ਹੈ, ਫਿਰ ਜੇਲ੍ਹ 'ਚ ਬੈਠ ਕੇ ਇੰਟਰਵਿਊਆਂ ਦਿੰਦਾ ਹੈ, ਤੇ ਇਸ ਇੰਟਰਵਿਊ ਨੂੰ ਲੈ ਕੇ ਫਿਰ ਦਾਅਵੇ ਹੁੰਦੇ ਨੇ ਕਿ ਇਹ ਇੰਟਰਵਿਊ ਪੰਜਾਬ 'ਚ ਨਹੀਂ ਹੋਈ। ਚੌਦਾਂ ਮਾਰਚ ਦੋ ਹਜ਼ਾਰ ਤੇਈ ਨੂੰ ਲਾਰੈਂਸ ਦੀ ਇੰਟਰਵਿਊ ਨੂੰ ਲੈ ਕੇ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਵੀ ਕਹਿ ਰਹੇ ਸਨ ਕਿ ਇਹ ਇੰਟਰਵਿਊ ਪੰਜਾਬ ਦੀ ਜੇਲ੍ਹ 'ਚ ਨਹੀਂ ਹੋਈ। ਸੀਐਮ ਭਗਵੰਤ ਮਾਨ ਵੀ ਕਹਿ ਰਹੇ ਸਨ ਕਿ ਇਹ ਇੰਟਰਵਿਊ ਪੰਜਾਬ 'ਚ ਨਹੀਂ ਹੋਈ, ਪਰ ਜਨਾਬ ਉਹ ਇੰਟਰਵਿਊ ਪੰਜਾਬ 'ਚ ਹੀ ਹੋਈ, ਖਰੜ ਸੀਆਈਏ ਕੰਪਲੈਕਸ ਦੇ ਵਿੱਚ ਹੋਈ। ਜੀ ਹਾਂ, ਮਾਮਲੇ ਦੀ ਜਾਂਚ ਦੇ ਲਈ ਬਣਾਈ ਗਈ ਐਸਆਈਟੀ ਨੇ ਹਾਈ ਕੋਰਟ 'ਚ ਜਾਣਕਾਰੀ ਦਿੱਤੀ ਹੈ, ਜਿਸ 'ਚ ਕਿਹਾ ਗਿਆ ਕਿ ਤਿੰਨ ਸਤੰਬਰ ਦੋ ਹਜ਼ਾਰ ਬਾਈ ਨੂੰ ਸੀਆਈਏ ਖਰੜ ਕੰਪਲੈਕਸ 'ਚ ਪਹਿਲੀ ਇੰਟਰਵਿਊ ਹੋਈ, ਦੂਜੀ ਇੰਟਰਵਿਊ ਰਾਜਸਥਾਨ ਦੀ ਜੇਲ੍ਹ 'ਚ ਹੋਈ। ਸਿਗਨਲ ਐਪ ਦੇ ਰਾਹੀਂ ਕੀਤੀ ਗਈ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ। ਹਾਈ ਕੋਰਟ ਵੱਲੋਂ ਪ੍ਰਬੋਧ ਕੁਮਾਰ ਦੀ ਅਗਵਾਈ 'ਚ ਬਣਾਈ ਗਈ ਐਸਆਈਟੀ ਨੇ ਜਾਂਚ ਕੀਤੀ ਪੂਰੀ। ਹਾਈ ਕੋਰਟ ਨੇ ਰਾਜਸਥਾਨ ਨੂੰ ਵੀ ਬਣਾਇਆ ਮਾਮਲੇ 'ਚ ਪੱਖ। ਪੰਜ ਸਤੰਬਰ ਨੂੰ ਹੁਣ ਹੋਵੇਗੀ ਮਾਮਲੇ ਦੀ ਅਗਲੀ ਸੁਣਵਾਈ।
ਪੰਜਾਬ ਸਰਕਾਰ ਦਾ ਹੀ ਆਫੀਸਰ ਨੇ ਮਿਸਟਰ ਪ੍ਰਮੋਦ ਕੁਮਾਰ ਜੀ। ਪ੍ਰਮੋਦ ਕੁਮਾਰ ਜੀ ਨੇ ਕਿਹਾ ਕੋਰਟ ਦੇ ਵਿੱਚ ਕਿ ਇਹ ਇੰਟਰਵਿਊ ਪੰਜਾਬ ਦੇ ਅੰਦਰ ਹੋਈ ਹੈ, ਲੇਕਿਨ ਉਸ ਦੇ ਬਾਵਜੂਦ ਪੰਜਾਬ ਪੁਲਿਸ ਵੱਲੋਂ ਇਹਦਾ ਖੰਡਨ ਕੀਤਾ ਗਿਆ, ਸਰਕਾਰ ਵੱਲੋਂ ਇਹਦਾ ਖੰਡਨ ਕੀਤਾ ਗਿਆ, aam aadmi party ਦੇ ਪ੍ਰਵਕਤਾਵਾਂ ਨੇ ਇਹਦਾ ਖੰਡਨ ਕੀਤਾ ਕਿ ਨਹੀਂ ਜੀ, ਇਸ ਤਰ੍ਹਾਂ ਦੀ ਕੋਈ ਗੱਲ ਕੋਰਟ ਦੇ ਵਿੱਚ ਨਹੀਂ ਹੋਈ। ਅਸੀਂ ਵੇਟ ਕਰਦੇ ਰਹੇ ਕਿ ਜਦੋਂ ਨੈਕਸਟ ਡੇਟ ਕੋਰਟ ਚ ਆਏਗੀ, ਅਸੀਂ ਮਾਨਯੋਗ ਹਾਈ ਕੋਰਟ ਨੂੰ ਇਹ ਕਹਾਂਗੇ ਕਿ ਇਹ ਗੱਲ ਕਲੀਅਰ ਕੀਤੀ ਜਾਵੇ। ਅੱਜ ਮਾਨਯੋਗ ਹਾਈ ਕੋਰਟ ਨੇ ਆਪਦੇ ਆਰਡਰ ਦੇ ਵਿੱਚ ਇਹ ਚੀਜ਼ ਲਿਖਾਈ ਹੈ ਕਿ ਜਿਹੜੀ ਲਾਰੈਂਸ ਬਿਸ਼ਨੋਈ ਦੀ ਫਸਟ ਇੰਟਰਵਿਊ ਸੀ, ਉਹ ਸੀਆਈਏ ਸਟਾਫ ਖਰੜ ਦੇ ਵਿੱਚ ਹੋਈ ਹੈ। ਸਰ, ਕੋਰਟ ਦੇ ਵਿੱਚ ਇਹ ਚੀਜ਼ ਸਟੇਟਮੈਂਟ ਪ੍ਰਮੋਦ ਕੁਮਾਰ ਜੀ ਨੇ ਦਿੱਤੀ ਹੈ, ਉਹਨਾਂ ਨੇ ਆਪਦੀ ਰਿਪੋਰਟ ਦੇ ਵਿੱਚ ਲਿਖਤ ਦੇ ਵਿੱਚ ਮਾਨਯੋਗ ਹਾਈ ਕੋਰਟ ਨੂੰ ਦੇਤਾ ਹੈ, ਔਰ ਇਹ ਪੋਸੀਬਲ ਵੀ ਤਾਂ ਹੋ ਪਾਇਆ because ਜਿਹੜੀ ਜਿਹੜੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਸੀਗੀ, ਉਹਨਾਂ ਨੇ ਆਪਦੀ ਰਿਪੋਰਟ ਮਾਨਯੋਗ ਕੋਰਟ ਨੂੰ ਦੇਣੀ ਸੀਗੀ, ਉਹਨਾਂ ਨੇ ਕਿਸੇ ਆਫੀਸਰ ਨੂੰ ਨਹੀਂ ਦੇਣੀ ਸੀਗੀ, ਉਹਨਾਂ ਨੇ ਕੋਈ ਚੀਫ ਸੈਕਟਰੀ ਜਾਂ ਚੀਫ ਮਿਨਿਸਟਰ ਨੂੰ ਨਹੀਂ ਦੇਣੀ ਸੀਗੀ।
ਬਾਕੀ ਗੱਲਾਂ ਬਾਅਦ 'ਚ, ਪਹਿਲਾਂ ਤੁਹਾਨੂੰ ਪੰਜਾਬ ਦੇ ਡੀਜੀਪੀ ਤੇ ਪੰਜਾਬ ਦੇ ਸੀਐਮ ਸਾਹਿਬ ਦਾ ਉਹ ਬਿਆਨ ਵੀ ਸੁਣਵਾਉਂਦੇ ਹਾਂ ਜਿਸ 'ਚ ਉਹ ਖੂਬ ਦਾਅਵੇ ਠੋਕ ਰਹੇ ਸਨ ਕਿ ਇੰਟਰਵਿਊ ਪੰਜਾਬ 'ਚ ਹੋਈ ਹੀ ਨਹੀਂ, ਇਹ ਤਾਂ ਪੰਜਾਬ ਪੁਲਿਸ ਨੂੰ ਬਦਨਾਮ ਕਰਨ ਦੀ ਗੱਲ ਹੋ ਰਹੀ ਹੈ। ਇੱਕ ਵਾਰ ਤੁਸੀਂ ਵੀ ਸੁਣ ਲਓ ਉਹ ਪੁਰਾਣੇ ਬਿਆਨ।
पंजाब की जेल में नहीं है और एक सोची समझी साजिश है, पंजाब को, पंजाब पुलिस को बदनाम किया जा रहा है, डिस्क्रेडिट किया जा रहा है।
ਬਿਲਕੁਲ ਸਪਸ਼ਟ ਕਰ ਦਿੱਤਾ ਗਿਆ ਹੈ ਸਾਡੇ ਜਿਹੜੇ ਡੀਜੀਪੀ ਸਾਹਿਬ ਵੱਲੋਂ ਵੀ, ਪੁਲਿਸ ਡਿਪਾਰਟਮੈਂਟ ਵੱਲੋਂ, ਉਹ ਸਾਡੀ ਪੰਜਾਬ ਦੀ ਕਿਸੇ ਜੇਲ੍ਹ ਦੀ ਕੋਈ ਇੰਟਰਵਿਊ ਨਹੀਂ। ਇਸ ਤਰ੍ਹਾਂ ਦੇ ਜਿਹੜੇ ਕੋਈ ਕਿਸੇ ਹੋਰ ਜੇਲ੍ਹ ਚੋਂ ਜਾਂ ਕਿਤੋਂ ਇਸ ਤਰ੍ਹਾਂ ਚੱਲਦਾ ਹੋਊਗਾ।
ਮੁੱਖ ਮੰਤਰੀ ਸਾਹਿਬ ਜੀ, ਹੁਣ ਤੁਸੀਂ ਕੀ ਕਹੋਗੇ? ਹੁਣ ਤੁਸੀਂ ਕਿਹੜਾ ਬਿਆਨ ਦਵੋਗੇ? ਹੁਣ ਤਾਂ ਖੁਦ ਹਾਈ ਕੋਰਟ 'ਚ ਖੁਲਾਸਾ ਹੋ ਚੁੱਕਿਆ ਹੈ ਤੇ ਹਾਈ ਕੋਰਟ ਨੇ ਵੀ ਇਸ ਮਾਮਲੇ ਨੂੰ ਸੰਗੀਨ ਦੱਸਿਆ ਹੈ। ਹਾਈ ਕੋਰਟ ਨੇ ਤਾਂ ਸਾਫ਼ ਕਹਿ ਦਿੱਤਾ ਹੈ, ਪੰਜਾਬ ਪੁਲਿਸ 'ਚ ਕਾਲੀਆਂ ਭੇਡਾਂ ਲੁਕੀਆਂ ਹੋਈਆਂ ਨੇ ਜਿਨ੍ਹਾਂ ਦੀ ਪਛਾਣ ਹੋਣੀ ਚਾਹੀਦੀ ਹੈ। ਨਾਲ ਹੀ ਹਾਈ ਕੋਰਟ 'ਚ ਡੀਜੀਪੀ ਨੂੰ ਹਲਫਨਾਮਾ ਦਾਖਲ ਕਰਨ ਨੂੰ ਕਿਹਾ ਗਿਆ ਹੈ ਤੇ ਪੁੱਛਿਆ ਗਿਆ ਕਿ ਹੁਣ ਤੱਕ ਜੇਲ੍ਹਾਂ 'ਚੋਂ ਫਿਰੌਤੀ ਤੇ ਧਮਕਾਉਣ ਦੇ ਕਿੰਨੇ ਮਾਮਲੇ ਸਾਹਮਣੇ ਆ ਚੁੱਕੇ ਹਨ।
ਨੇ ਹੁਣ ਪੰਜ ਨੌ ਦੀ ਤਰੀਕ ਰੱਖੀ ਹੈ। ਉਸ ਪੰਜ ਨੌ ਦੀ ਤਰੀਕ ਦੇ ਉੱਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਕੋਰਟ ਦੇ ਅੱਗੇ ਰੱਖੀਆਂ ਜਾਣਗੀਆਂ ਔਰ ਕਿਹੜੇ ਲੋਕਾਂ ਦੇ ਖਿਲਾਫ ਐਕਸ਼ਨ ਲਿਆ, ਕੋਰਟ ਆਪਦੀ ਨਿਗਰਾਨੀ 'ਚ ਰੱਖੂਗੀ ਤਾਂ ਕਿ ਕੱਲ ਨੂੰ ਕੋਈ ਵੀ ਚੀਜ਼ ਜਿਹੜੀ ਹੈ ਉਹ ਰਹਿ ਨਾ ਜਾਵੇ। ਜਿਹੜੇ ਬੰਦੇ ਜੋ ਜ਼ਿੰਮੇਵਾਰ ਨੇ, ਦੋਸ਼ੀ ਨੇ, ਉਹਨਾਂ ਦੇ ਉੱਤੇ ਕਾਰਵਾਈ ਕਰਵਾ ਕੇ ਸਾਡੀ ਕੋਸ਼ਿਸ਼ ਇਹ ਰਹੇਗੀ ਵੀ ਜਦੋਂ ਤੱਕ ਉਹਨਾਂ ਤੱਕ ਕਾਰਵਾਈ ਨਹੀਂ ਹੋ ਜਾਂਦੀ, ਉਦੋਂ ਤੱਕ ਕੋਈ ਵੀ ਸਟੈਪ ਅੱਗੇ ਨਾ।
ਇੱਕ ਪਾਸੇ ਲਾਰੈਂਸ ਦੀ ਇੰਟਰਵਿਊ ਨੂੰ ਲੈ ਕੇ ਖੁਲਾਸਾ ਹੋਇਆ ਤਾਂ ਦੂਜੇ ਪਾਸੇ ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ, ਜੋ ਆਪਣੇ ਪੁੱਤ ਲਈ ਇਨਸਾਫ ਦੀ ਮੰਗ ਕਰ ਰਹੇ ਨੇ, ਉਹਨਾਂ ਦਾ ਵੀ PTC News ਤੇ ਪ੍ਰਤੀਕਰਮ ਆਇਆ। ਬਲਕੌਰ ਸਿੰਘ ਨੇ ਕਿਹਾ ਕਿ ਸੀਐਮ ਭਗਵੰਤ ਮਾਨ ਤੇ ਡੀਜੀਪੀ ਗੌਰਵ ਯਾਦਵ ਝੂਠ ਕਿਉਂ ਬੋਲ ਰਹੇ ਨੇ? ਮੈਂ ਪਹਿਲਾਂ ਹੀ ਕਿਹਾ ਸੀ ਕਿ ਪੰਜਾਬ 'ਚ ਉਸ ਨੂੰ ਜਵਾਈਆਂ ਵਾਂਗ ਰੱਖਿਆ ਜਾ ਰਿਹਾ ਹੈ।
ਨੂੰ ਜਿਹੜੀ ਇਹ ਜਾਣਕਾਰੀ ਬੜੀ ਪੁਖਤਾ ਮਿਲ ਗਈ ਸੀ, ਬਾਈ ਨੇਮ ਮਿਲ ਗਈ ਸੀ, ਪਰੰਤੂ ਸਾਡੇ ਤੇ ਵਿਸ਼ਵਾਸ ਨਹੀਂ ਕੋਈ ਕਰ ਰਿਹਾ ਸੀ ਔਰ ਜੋ ਉਸ ਵੀਡੀਓ ਦੇ ਵਿੱਚ ਖਿੜਕੀ ਦੇਖ ਰਹੀ ਸੀ, ਉਹ ਬਿਲਕੁਲ ਸੀਆਈ ਦੀ ਸੀ ਤੇ ਹੋਰ ਫੋਟੋਆਂ ਵੀ ਜਿਹੜੀਆਂ ਵੀਆਈਪੀ ਟ੍ਰੀਟਮੈਂਟ ਦਿੱਤਾ ਜਾ ਰਿਹਾ ਸੀ ਲਾਰੈਂਸ ਬਿਸ਼ਨੋਈ ਨੂੰ ਉੱਥੇ ਲਿਜਾ ਕੇ ਉਸ ਦੀਆਂ ਨੇ, ਉਹਦੇ ਯਾਰ ਦੋਸਤਾਂ ਦੀਆਂ ਫੋਟੋਆਂ ਵੀ ਸਾਡੇ ਕੋਲ ਸੀਗੀਆਂ ਵੀ ਦੇਖੋ ਉਹਨੂੰ ਉਸੇ ਕਮਰੇ ਦੇ ਵਿੱਚ ਜਿੱਥੇ ਇੰਟਰਵਿਊ ਹੋਈ, ਉਸੇ ਸੈੱਲ ਦੇ ਵਿੱਚ ਜਾ ਜਾ ਕੇ ਲੋਕੀ ਮਿਲਦੇ ਰਹੇ।
ਜੀ। ਹੂੰ ਜੀ, ਹੂੰ ਹੂੰ
ਉਹਨੂੰ ਪਿੰਨੀਆਂ ਜਿਹੜੀਆਂ ਬੇਸਨ ਦੀਆਂ ਤੇ ਹੋਰ ਜਿਹੜਾ ਜਿਹੜੇ ਉਹਦੇ ਹਮਾਇਤੀ ਨੇ, ਉਹ ਜਾ ਜਾ ਕੇ ਦਿੰਦੇ ਰਹੇ ਉੱਥੇ ਜਾ ਕੇ ਸੀਆਈ ਦੇ ਵਿੱਚ।
ਹੂੰ ਜੀ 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 ਹੂੰ ਹੂੰ
ਹਲੇ ਜੇਲ੍ਹ ਵਗੈਰਾ 'ਚ ਤਾਂ ਮੈਂ ਦੇਖਿਆ ਕੋਈ ਸਮਾਨ ਉਹ ਚੈਕਿੰਗ ਤੋਂ ਬਾਅਦ ਜਾਂਦਾ, ਪਰੰਤੂ ਸੀਆਈ ਦੇ ਵਿੱਚ ਕੋਈ ਕਿਸੇ ਕਿਸਮ ਦੀ ਸਰਕਾਰ ਵੱਲੋਂ ਸਖਤੀ ਨਹੀਂ ਕੀਤੀ ਗਈ ਸੀ, ਸਗੋਂ ਵੀਆਈਪੀ ਟ੍ਰੀਟਮੈਂਟ ਦਿੱਤਾ ਜਾ ਰਿਹਾ ਸੀ।
ਹੂੰ
ਉਹ ਕੇਵਲ ਕੇਵਲ ਸਰਕਾਰ ਨੇ ਡਰਾਮਾ ਕੀਤਾ, ਜਿੰਨੇ ਜਗ੍ਹਾ ਤੇ ਵੀ ਉਹਨੂੰ ਘੁਮਾਇਆ ਗਿਆ, ਕੇਵਲ ਸਭ ਜਗ੍ਹਾ ਦੇ ਉੱਤੇ ਵੀਆਈਪੀ, ਉਹਨੂੰ ਇੱਕ ਵਾਰੀ ਦੋਸ਼ੀਆਂ ਦੀ ਤਰ੍ਹਾਂ ਝਿੜਕਿਆ ਵੀ ਨਹੀਂ ਗਿਆ।
ਬਿਲਕੁਲ ਠੀਕ। ਹੂੰ ਹੂੰ
ਤਾਂ ਤਾਂ ਇਨਵੈਸਟੀਗੇਸ਼ਨ ਨਿਰਪੱਖ ਕਿੱਥੋਂ ਹੋਊਗੀ ਜਦੋਂ ਤੁਸੀਂ ਦੋਸ਼ੀ ਨੂੰ ਇੰਨਾ ਪਿਆਰ ਕਰ ਰਹੇ ਹੋ?
ਹੂੰ ਹੂੰ ਹੂੰ
ਸਾਡਾ ਸਿਸਟਮ ਵਿਕਿਆ ਹੋਇਆ ਜੀ।
ਹੂੰ ਹੂੰ।
ਮੈਂ ਬੜੇ ਦੁਖੀ ਮਨ ਨਾਲ ਇਹ ਗੱਲ ਕਹਿਣਾ। ਤੁਸੀਂ।
ਦੱਸ ਦਈਏ ਕਿ ਸਿਗਨਲ ਐਪ ਦੇ ਰਾਹੀਂ ਇੰਟਰਵਿਊ ਤਿੰਨ ਸਤੰਬਰ ਦੋ ਹਜ਼ਾਰ ਬਾਈ ਨੂੰ ਰਿਕਾਰਡ ਕੀਤੀ ਗਈ ਸੀ ਤੇ ਚੌਦਾਂ ਮਾਰਚ ਦੋ ਹਜ਼ਾਰ ਤੇਈ ਨੂੰ ਲਾਰੈਂਸ ਬਿਸ਼ਨੋਈ ਦੀ ਪਹਿਲੀ ਇੰਟਰਵਿਊ ਟੈਲੀਕਾਸਟ ਕੀਤੀ ਗਈ ਸੀ, ਜਿਸ 'ਚ ਉਸ ਦੇ ਵਾਲ ਲੰਬੇ ਸਨ। ਜਦੋਂ ਪੰਜਾਬ ਦੇ ਡੀਜੀਪੀ ਨੇ ਕਿਹਾ ਕਿ ਉਹ ਸਾਡੇ ਕੋਲ ਸੀ ਤਾਂ ਉਸ ਦੇ ਵਾਲ ਕੱਟੇ ਹੋਏ ਸਨ, ਤਾਂ ਉਸ ਤੋਂ ਬਾਅਦ ਲਾਰੈਂਸ ਦੀ ਦੂਜੀ ਇੰਟਰਵਿਊ ਵੀ ਆ ਗਈ ਸੀ, ਜਿਸ 'ਚ ਉਸ ਦੇ ਵਾਲ ਕੱਟੇ ਹੋਏ ਸਨ। ਹਾਲਾਂਕਿ ਇਹ ਇੰਟਰਵਿਊ ਰਾਜਸਥਾਨ 'ਚ ਹੋਈ। ਦੱਸ ਦਈਏ ਕਿ ਹਾਈ ਕੋਰਟ 'ਚ ਇਸ ਮਾਮਲੇ 'ਚ ਹੋ ਰਹੀ ਸੁਣਵਾਈ ਦੌਰਾਨ ਏਡੀਜੀਪੀ ਜੇਲ੍ਹ ਅਰੁਣਪਾਲ ਤੇ ਐਸਆਈਟੀ ਮੁਖੀ ਪ੍ਰਬੋਧ ਕੁਮਾਰ ਵੀਡੀਓ ਕਾਨਫਰੈਂਸਿੰਗ ਦੇ ਰਾਹੀਂ ਹਾਜ਼ਰ ਹੋਏ। ਹੁਣ ਸਵਾਲ ਇਹ ਹੈ ਕਿ ਪੰਜਾਬ ਪੁਲਿਸ 'ਚ ਆਖਰ ਕਿਹੜੀਆਂ ਕਾਲੀਆਂ ਭੇਡਾਂ ਹਨ? ਮੋਸਟ ਵਾਂਟਡ ਗੈਂਗਸਟਰ ਨੂੰ ਆਖਰ ਕਿਉਂ ਬਚਾਇਆ ਜਾ ਰਿਹਾ ਹੈ? ਜੇਲ੍ਹਾਂ 'ਚ ਲਾਰੈਂਸ ਬਿਸ਼ਨੋਈ ਨੂੰ ਆਖਰ ਕਿਉਂ ਮਿਲ ਰਹੀਆਂ ਨੇ ਫਾਈਵ ਸਟਾਰ ਸਹੂਲਤਾਂ? ਆਖਰ ਇਹ ਸਭ ਕਿਸ ਦੇ ਕਹਿਣ ਤੇ ਹੋ ਰਿਹਾ ਹੈ? ਇੱਕ ਪਾਸੇ ਤਾਂ ਪੰਜਾਬ ਦੀਆਂ ਜੇਲ੍ਹਾਂ ਨੂੰ ਹਾਈਟੈਕ ਜੇਲ੍ਹਾਂ ਬਣਾਉਣ ਦੀਆਂ ਗੱਲਾਂ ਹੋ ਰਹੀਆਂ ਨੇ, ਤਾਂ ਦੂਜੇ ਪਾਸੇ ਵੱਡੇ ਖੁੰਖਾਰ ਗੈਂਗਸਟਰ ਪੰਜਾਬ ਦੀਆਂ ਜੇਲ੍ਹਾਂ ਦੇ ਅੰਦਰ ਹੀ ਚਿੱਲ ਕਰ ਰਹੇ ਨੇ। ਹੁਣ ਸਵਾਲ ਇਹ ਹੈ ਕਿ ਜਿਹੜੇ ਅਫਸਰਾਂ ਨੇ ਇੰਟਰਵਿਊ ਕਰਵਾਈ, ਉਹਨਾਂ ਤੇ ਕੀ ਕਾਰਵਾਈ ਹੋਵੇਗੀ? ਸਵਾਲ ਇਕੱਲਾ ਉਹਨਾਂ ਤੇ ਕਾਰਵਾਈ ਦਾ ਹੀ ਨਹੀਂ, ਸਵਾਲ ਇਹ ਵੀ ਹੈ ਕਿ ਅਫਸਰਾਂ ਨੇ ਕਿਸ ਦੇ ਕਹਿਣ ਤੇ ਇੰਟਰਵਿਊ ਕਰਵਾਈ, ਕੀ ਉਹ ਫੜੇ ਜਾਣਗੇ? ਤੇ ਸਭ ਤੋਂ ਵੱਡਾ ਸਵਾਲ ਇਹ ਵੀ ਕਿ ਸੀਐਮ ਭਗਵੰਤ ਮਾਨ ਹੁਣ ਇਸ ਮਾਮਲੇ ਤੇ ਕੀ ਬਿਆਨ ਦੇਣਗੇ, ਆਪਣਾ ਕਿਹੜਾ ਨਵਾਂ ਦਾਅਵਾ ਪੇਸ਼ ਕਰਨਗੇ? PTC News ਦੇ ਲਈ ਚੰਡੀਗੜ੍ਹ ਤੋਂ ਪ੍ਰੀਤ ਮਹਿਤਾ ਦੀ ਰਿਪੋਰਟ।